ਖਰੇ ਤੁਮਾਰੇ।
ਹਾਜ਼ਰ ਹਜੂਰ ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਹਿਥ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਗੁਰੂ ਚਰਨਾਂ ਦਾ ਆਨੰਦ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗ ਹਨ। ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਸ਼ਾਮਾਂ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਆਪ ਸੰਗਤਾਂ ਲਾਹੇ ਪ੍ਰਾਪਤ ਕਰ ਰਹੇ ਹੋ। ਸੋ ਆਓ ਬੜੇ ਪਿਆਰ ਦੇ ਨਾਲ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸਰਵਣ ਕੀਤਾ, ਅਰਦਾਸ ਵਿੱਚ ਜੁੜੇ, ਮੁੱਖ ਵਾਕ ਸਰਵਣ ਕੀਤੇ ਉਪਰੰਤ ਆਪ ਸੰਗਤਾਂ ਨੇ ਇਸੇ ਤਰ੍ਹਾਂ ਚਲਦੇ ਸ਼ਾਮ ਦੇ ਨਿਤਨੇਮ 'ਚ ਆਰਤੀ ਆਰਤੀ ਦੇ ਕੀਰਤਨ ਦਾ ਆਨੰਦ ਮਾਣਿਆ। ਆਓ ਹੁਣ ਕੁਝ ਸਮਾਂ ਗੁਰੂ ਚਰਨਾਂ 'ਚ ਜੁੜ ਕੇ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਪਿਤਾ ਸ਼ਾਹ ਸ਼ਹਿਨਸ਼ਾਹ ਰਾਜਾਨ ਰਾਜ ਹਰ ਦੋ ਆਲਮ ਕੀਮਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਅੰਮ੍ਰਿਤ ਇਤਿਹਾਸ ਦਾ ਆਨੰਦ ਮਾਣੀਏ, ਲਾਹਾ ਲਈਏ। ਆਪ ਸੰਗਤਾਂ ਸਰਵਣ ਕਰਦੇ ਆ ਰਹੇ ਸੀ। ਸਤਿਗੁਰਾਂ ਨੇ ਰਹਿਮਤ ਦੇ ਘਰ ਵਿੱਚ ਆ ਕੇ ਸਿੱਖੀ ਦਾ ਗੁਰੂ ਨਾਨਕ ਪਾਤਸ਼ਾਹ ਵੱਲੋਂ ਲਾਇਆ ਹੋਇਆ ਬੂਟਾ ਇਹਨੂੰ ਪ੍ਰਫੁੱਲਤਾ ਦੇਣ ਵਾਸਤੇ, ਹਰ ਪੱਖ ਤੋਂ ਨਵਾਂ ਨਰੋਆ ਤਕੜਾ ਕਰਨ ਵਾਸਤੇ ਜਿਹੜੀਆਂ ਕੁਝ ਘਾਟਾਂ ਆਈਆਂ ਉਹਨਾਂ ਨੂੰ ਮਹਾਰਾਜ ਊਣਤਾਈਆਂ ਨੂੰ ਕੱਢ ਰਹੇ ਨੇ। ਮਸੰਦਾਂ ਦਾ ਵਿਗੜ ਜਾਣਾ ਇਹ ਵੀ ਇੱਕ ਸੰਗਤਾਂ ਵਿੱਚ ਊਣਤਾਈ ਸੀ। ਇਸ ਤਰ੍ਹਾਂ ਮਸੰਦਾਂ ਦੀ ਸੋਧ ਕਰਨ ਲੱਗੇ। ਆਪ ਨੇ ਕੱਲ੍ਹ ਸੁਣਿਆ ਭਾਈ ਫੇਰੂ ਜੀ ਜਿਹੜੇ ਬਹੁਤ ਬੰਦਗੀ ਕਰਨ ਵਾਲੇ ਗੁਰੂ ਹਰਿ ਸਾਹਿਬ ਮਹਾਰਾਜ ਦੇ ਸਿੱਖ ਬਣੇ, ਉਹਨਾਂ ਦਾ ਪ੍ਰਸੰਗ ਆਪ ਨੇ ਬੜੇ ਪਿਆਰ ਨਾਲ ਕੱਲ੍ਹ ਸੁਣਿਆ ਸੀ। ਮਹਾਰਾਜ ਦੇ ਚਰਨਾਂ 'ਚ ਲਿਆਂਦੇ ਗਏ। ਇਸੇ ਤਰ੍ਹਾਂ ਜਿਨ੍ਹਾਂ ਨੂੰ ਫਿਰ ਮਹਾਰਾਜ ਨੇ ਭਾਈ ਫੇਰੂ ਤੇਰੀ ਦਾੜ੍ਹੀ ਸੱਚੀ ਸੱਚੀ ਦਾੜ੍ਹੀ ਦਾ ਵਰ ਦਿੱਤਾ। ਇਸ ਤਰ੍ਹਾਂ ਭਾਈ ਫੇਰੂ ਜੀਆਂ ਨੂੰ ਵੀ ਮਹਾਰਾਜ ਨੇ ਫਿਰ ਬਖਸ਼ਿਸ਼ ਕਰੀ ਕਿ ਗੁਰੂ ਹਰਿ ਸਾਹਿਬ ਮਹਾਰਾਜ ਨੇ ਤਾਂ ਵਰ ਦਿੱਤਾ ਸੀ, ਵੀ ਖੀਸਾ ਮੇਰਾ ਹੱਥ ਤੇਰਾ। ਮਹਾਰਾਜ ਕਹਿੰਦੇ ਹੁਣ ਖੀਸਾ ਵੀ ਤੇਰਾ, ਹੱਥ ਵੀ ਤੇਰਾ। ਭਾਈ ਫੇਰੂ ਜੀ ਕਹਿਣ ਲੱਗੇ, ਮਹਾਰਾਜ ਖੀਸਾ ਵੀ ਆਪ ਜੀ ਦਾ ਹੈ, ਹੱਥ ਵੀ ਆਪ ਜੀ ਦਾ ਹੀ ਹੈ ਤੇ ਮੈਂ ਵੀ ਆਪ ਜੀ ਦਾ ਹੀ ਹਾਂ। ਇਉਂ ਬੜੀਆਂ ਬਖਸ਼ਿਸ਼ਾਂ ਮਹਾਰਾਜ ਨੇ ਸਰੋਪਾਉ ਦਿੱਤਾ, ਰਹਿਮਤ ਵਰਤਾਈ। ਇਉਂ ਬਚਨ ਵਿਚਾਰ ਚੱਲ ਰਹੇ ਸਨ। ਇੱਥੋਂ ਅਗਲਾ ਇਤਿਹਾਸ ਆਰੰਭ ਹੁੰਦਾ ਹੈ। ਆਓ ਅਗਲਾ ਇਤਿਹਾਸ ਸਰਵਣ ਕਰਨ ਲਈ ਮਨ ਬਿਰਤੀਆਂ ਦੀ ਇਕਾਗਰਤਾ, ਗੁਰੂ ਚਰਨਾਂ ਦਾ ਪਿਆਰ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਗੁਰੂ ਸਾਹਿਬ ਹੇ ਪ੍ਰਭ ਖੋਟੇ ਖਰੇ ਤੁਮਾਰੇ।
ਇਉਂ ਭਾਈ ਫੇਰੂ ਜੀ ਕਹਿ ਰਹੇ ਨੇ, ਸੱਚੇ ਪਾਤਸ਼ਾਹ ਖੋਟੇ ਆਂ, ਭਾਵ ਫੇਰ ਵੀ ਆਪ ਜੀ ਦੇ ਹੀ ਹਾਂ, ਜੇ ਖਰੇ ਹਾਂ ਆਪ ਹੀ ਖਰੇ ਕਰਨ ਵਾਲੇ ਹੋ, ਫੇਰ ਵੀ ਆਪ ਜੀ ਦੇ ਹੀ ਹਾਂ।
ਦਾਸ ਸਦਾ ਹੈ ਅਵਗੁਣ ਆਰੇ।
ਪਰ ਮਹਾਰਾਜ ਅਸੀਂ ਸਦਾ ਔਗਣਾਂ ਦੇ ਭਰੇ ਹੋਏ ਹਾਂ, ਗੁਨਾਹਾਂ ਦੇ ਭਰੇ ਹੋਏ ਹਾਂ। ਗੁਨਾਹਾਂ ਦੇ ਭਰੇ ਹੋਣ ਕਰਕੇ ਵੀ ਆਪ ਜੀ ਦੇ ਹੀ ਦਾਸ ਹਾਂ।
ਏਕ ਮਸੰਦ ਕੰਬੋਇਨ ਕੇਰਾ।
ਇਉਂ ਬਚਨ ਚੱਲ ਰਹੇ ਸੀ, ਇੰਨੇ ਨੂੰ ਇੱਕ ਕੰਬੋ ਬਰਾਦਰੀ ਆ ਜਿਹੜੀ, ਇਸ ਤਰ੍ਹਾਂ ਕੰਬੋ ਬਰਾਦਰੀ ਦੇ ਵਿੱਚੋਂ ਇੱਕ ਮਸੰਦ
ਗਹਿ ਕਰਤੈ ਆਨਿਓ ਤਿਸ ਬੇਰਾ।
ਗੁਰਸਿੱਖ ਉਹ ਮਸੰਦ ਨੂੰ ਫੜ ਕੇ ਲਿਆਏ।
ਪ੍ਰਭ ਜਬ ਬੂਝਿਓ ਕੋ ਤੂੰ ਅਹੈ।
ਮਹਾਰਾਜ ਦੇ ਚਰਨਾਂ 'ਚ ਪੇਸ਼ ਕੀਤਾ। ਸਤਿਗੁਰੂ ਮਹਾਰਾਜ ਪੁੱਛਦੇ ਨੇ, ਭਾਈ ਤੂੰ ਕੌਣ ਹੈ?
ਮੈਂ ਮਸੰਦ ਨੈ ਤਰਾਸਤ ਕਹੈ।
ਇਹ ਵਿਚਾਰਾ ਡਰਦਾ ਹੋਇਆ ਕਹਿਣ ਲੱਗਿਆ, ਮਹਾਰਾਜ ਮੈਂ ਮਸੰਦ ਨਹੀਂ ਹਾਂ,
ਇਨ ਆਗੇ ਅਰਪਤ ਧਨ ਰਹਿਓ।
ਕਿਉਂਕਿ ਮੈਂ ਤਾਂ ਆਪ ਭਾਈ ਫੇਰੂ ਜੀਆਂ ਦੇ ਅੱਗੇ ਭੇਟਾ ਕਰਦਾ ਰਿਹਾ ਮਾਇਆ।
ਮੈਂ ਏਕਲ ਹਵੈ ਕਿਤਹੂ ਨ ਲਹਿਓ।
ਮੈਂ ਕੱਲਾ ਹੋ ਕੇ ਮਸੰਦਗੀ ਦੇ ਵਿੱਚ ਕਿਤੇ ਮੰਗਣ ਨਹੀਂ ਗਿਆ।
ਰਾਉ ਨਾਮ ਕਹਿਤ ਹੈ ਮੇਰੋ।
ਮੈਂ ਜਦੋਂ ਵੀ ਧਨ ਲੈਣ ਜਾਂਦਾ ਸੰਗਤਾਂ ਚੋਂ ਤਾਂ ਭਾਈ ਫੇਰੂ ਜੀ ਦੇ ਨਾਲ ਜਾਂਦਾ ਸੀ, ਤੇ ਮੈਨੂੰ ਸੰਗਤਾਂ ਦੇ ਵਿੱਚ ਰਾਓ ਕਰਕੇ ਜਾਣਿਆ ਜਾਂਦਾ ਹੈ ਜੀ।
ਲੰਗਰ ਕਰਤ ਨਾਮ ਪ੍ਰਭ ਤੇਰੋ।
ਮੈਂ ਆਪ ਜੀ ਦੇ ਨਾਮ ਤੇ ਲੰਗਰ ਕਰਦਾ ਹਾਂ। ਸਾਧ ਸੰਗਤ ਜੀ, ਇਹ ਭਾਵ ਕਿ ਗੁਰੂ ਦੇ ਨਾਮ ਤੇ ਹੀ ਲੰਗਰ ਕਰਦਾ ਸੀ,
ਸੰਗਤ ਜੋ ਕੰਬੋਨ ਕੇਰੀ।
ਕਿਉਂਕਿ ਆਪ ਵੀ ਕੰਬੋਜ ਸੀ। ਫਿਰ ਮਹਾਰਾਜ ਨੂੰ ਦੱਸਦਾ ਹੈ ਵੀ ਜਿਹੜੀ ਸਾਡੀ ਕੰਬੋਆਂ ਦੀ ਸੰਗਤ ਹੈ,
ਮੈਂ ਉਗਰਾਹਤ ਕਾਰ ਕਨੇਰੀ।
ਮੈਂ ਕੰਬੋਜ ਬਰਾਦਰੀ ਕੋਲੋਂ ਸਾਰਿਆਂ ਦੇ ਕੋਲੋਂ ਕਾਫੀ ਜ਼ਿਆਦਾ ਧਨ ਇਕੱਠਾ ਕਰਦਾ,
ਹੈ ਦੀਪਾਲਪੁਰ ਮੇਰੋ ਬਾਸਾ।
ਪਰ ਉਹਦਾ ਨਗਰ ਲੰਗਰ ਲਾਉਂਦਾ ਰਹਿੰਦਾ। ਮੇਰਾ ਜਿਹੜਾ ਵਾਸਾ ਰਹਿਣ ਦਾ ਦੀਪਾਲਪੁਰ, ਸਾਧ ਸੰਗਤ ਜੀ, ਦੀਪਾਲਪੁਰ ਗੁਰੂ ਨਾਨਕ ਮਹਾਰਾਜ ਜੀ ਵੀ ਗਏ ਜਦੋਂ ਸੱਜਰ ਠੱਗ ਨੂੰ ਜਾਂਦੇ ਹੋਇਆਂ ਦੀਪਾਲਪੁਰ ਦੀ ਹੋ ਕੇ ਗਏ ਸੀ। ਅਸਲ ਮੇ ਇਹ ਤਹਿਸੀਲ ਹੈ ਦੀਪਾਲਪੁਰ, ਇਹਦੇ ਵਿੱਚ ਰਾਵਾਂ ਨਾਮੇ ਨਗਰ ਆਉਂਦਾ, ਰਾਵਾਂ। ਇਹ ਨਗਰ ਦੇ ਰਹਿਣ ਵਾਲਾ ਸੀ ਭਾਈ ਰਾਓ ਜੀ। ਉਹ ਸਾਰਾ ਇਲਾਕਾ ਕੰਬੋਜ ਬਰਾਦਰੀ ਕਾਫੀ ਉਸ ਇਲਾਕੇ 'ਚ ਰਹਿੰਦੀ ਹੈ। ਇੱਥੇ ਹੀ ਇਸ ਰਾਓ ਨਗਰ ਦੇ ਵਿੱਚ ਹੀ ਇਸ ਭਾਈ ਰਾਓ ਦੀ ਸਮਾਧ ਹੈ, ਰਾਵਾਂ ਨਗਰ ਦੇ ਵਿੱਚ। ਸੋ ਧਰਮਸ਼ਾਲਾ ਵੀ ਬਣੀ ਹੋਈ ਹੈ, ਪਰ ਹੁਣ ਤਾਂ ਸਾਰਾ ਕੁਛ ਉਜੜ ਗਿਆ, ਕਿਉਂਕਿ ਪਾਕਿਸਤਾਨ ਬਣਨ ਤੋਂ ਬਾਅਦ ਜਿਹੜੀਆਂ ਇਹ ਸਿੱਖ ਧਰਮ ਦੀਆਂ ਮਰਯਾਦਾ ਅਨੁਸਾਰ ਧਰਮਸ਼ਾਲਾ ਚੱਲਦੀਆਂ ਸੀ, ਲੰਗਰ ਚੱਲਦੇ ਸੀ, ਗੁਰੂ ਘਰ ਬਣੇ ਹੋਏ ਸੀ, ਸਾਰੇ ਹੁਣ ਤਾਂ ਖੰਡਰ ਹੋ ਗਏ ਨੇ। ਪਰ ਹੁਣ ਕੁਝ ਲੋਕ ਜਿਹੜੇ ਆਪਣੇ ਖੋਜਕਾਰ ਨੇ ਜਾਂ ਕਹਿ ਲਓ ਸੋਸ਼ਲ ਮੀਡੀਆ 'ਤੇ ਚੱਲਣ ਵਾਲੇ ਨੇ, ਉਹ ਉਹਨਾਂ ਗੱਲਾਂ ਨੂੰ ਲੱਭ ਰਹੇ ਨੇ। ਬਹੁਤ ਕੁਛ ਨੈੱਟ 'ਤੇ ਆ ਰਿਹਾ ਹੈ। ਅਤੇ ਇਹਦੀ ਔਲਾਦ ਵੀ ਉਸ ਇਲਾਕੇ ਦੇ ਵਿੱਚ ਹੀ ਰਹਿੰਦੀ ਹੈ। ਕਵੀ ਜੀਆਂ ਨੇ ਦੋ ਸੌ ਸਾਲ ਪਹਿਲਾਂ ਇਤਿਹਾਸ ਲਿਖਿਆ ਹੈ। ਉਹ ਲਿਖਦੇ ਨੇ ਕਿ ਉਦੋਂ ਉਸ ਇਲਾਕੇ ਦੇ ਵਿੱਚ ਇਹਦੀ ਔਲਾਦ ਵੀ ਵਸਦੀ ਸੀ ਰਾਓ ਜੀਆਂ ਦੀ।
ਰਾਵਰ ਆਸ ਸਦਾ ਭਰਵਾਸਾ।
ਮਹਾਰਾਜ ਆਪ ਜੀ ਦਾ ਹੀ ਸਦਾ ਭਰੋਸਾ ਹੈ।
ਸੁਣ ਸਤਿਗੁਰ ਫੇਰੂ ਜਿਸ ਲਹਿਓ।
ਆਪ ਜੀ ਉੱਤੇ ਹੀ ਆਸਾ ਰੱਖਦੇ ਹਾਂ। ਜਦੋਂ ਇਹਨੇ ਬੇਨਤੀ ਕੀਤੀ, ਮਹਾਰਾਜ ਭਾਈ ਫੇਰੂ ਜੀਆਂ ਨੂੰ ਦੇਖਦੇ ਨੇ ਵੀ ਇਹ ਸੱਚ ਬੋਲਦਾ, ਜਿਹੜੀਆਂ ਇਹਨਾਂ ਰਾਓ ਨੇ ਗੱਲਾਂ ਕੀਤੀਆਂ ਨੇ ਠੀਕ ਨੇ। ਮਹਾਰਾਜ ਨੇ ਉਹ ਤੱਕਿਆ ਹੈ ਭਾਈ ਫੇਰੂ ਜੀ ਵੱਲ।
ਹੈ ਪ੍ਰਭ ਇਸੀ ਰੀਤ ਜਿਮ ਕਹਿਓ।
ਅੱਗੋਂ ਫਿਰ ਭਾਈ ਫੇਰੂ ਜੀਆਂ ਨੇ ਆਖਿਆ, ਸੱਚੇ ਪਾਤਸ਼ਾਹ ਭਾਈ ਰਾਓ ਜੀ ਸੱਚੀ ਗੱਲ ਕਹਿੰਦੇ ਹਨ, ਇਸੇ ਤਰ੍ਹਾਂ ਹੀ ਹੈ।
ਕੋਟ ਕਮਾਲੀਏ ਜੋਧ ਮਸੰਦ।
ਇਸ ਤਰ੍ਹਾਂ ਰਾਓ ਨੂੰ ਵੀ ਬਖਸ਼ ਦਿੱਤਾ। ਫਿਰ ਇੱਕ ਇਸ ਤਰ੍ਹਾਂ ਕੋਟ ਕਮਾਲੀਏ, ਕਮਾਲੀਏ ਦੇ ਰਹਿਣ ਵਾਲਾ ਇੱਕ ਜੋਧ ਨਾਮੇ ਮਸੰਦ ਲੈਲਪੁਰ ਦੇ ਇਲਾਕੇ ਦੇ ਵਿੱਚ, ਇਹ ਵੀ ਸਾਰਾ ਇੱਧਰ ਭਾਵ ਕਿ ਸਿੰਧ ਦੇ ਵਿੱਚ ਆ ਜਾਂਦਾ, ਲੈਲਪੁਰ ਦਾ ਇਲਾਕਾ ਪਾਕਿਸਤਾਨ 'ਚ ਚਲਿਆ ਗਿਆ, ਇੱਧਰ ਦੇ ਰਹਿਣ ਵਾਲਾ ਹੈ।
ਸੋ ਆਨਿਓ ਸਿੰਘਣ ਕਰ ਬੰਦ।
ਇਹ ਵੀ ਸਿੰਘਾਂ ਨੇ ਬੰਨ੍ਹ ਲਿਆਂਦਾ।
ਬੁਝਿਓ ਤਿਸ ਕੋ ਪਿਖਤ ਗੁਸਾਈ।
ਇਹਨੂੰ ਦੇਖ ਕੇ ਮਹਾਰਾਜ ਪੁੱਛਦੇ ਹਨ,
ਕੋ ਹੈ ਤੂੰ ਕਿਸ ਨਗਰ ਬਸਾਈ।
ਮਹਾਰਾਜ ਕਹਿੰਦੇ ਭਾਈ ਤੂੰ ਕਿੱਥੇ ਵਸਦਾ, ਕਿੱਥੇ ਦੇ ਰਹਿਣ ਵਾਲਾ ਹੈ?
ਤਰਾਸ ਪਾਏ ਤਿਨ ਜੋਰੇ ਹਾਥ।
ਮਹਾਰਾਜ ਦੇ ਅੱਗੇ ਹੱਥ ਜੋੜ ਲਏ ਨੇ ਡਰਦੇ ਹੋਇਆਂ।
ਨਾਮ ਮੋਹਿ ਜੋਧੀ ਕਹਿ ਨਾਥ।
ਹੇ ਸੱਚੇ ਪਾਤਸ਼ਾਹ, ਮੈਨੂੰ ਜੋਧੀ ਕਹਿੰਦੇ ਨੇ। ਅਸਲ ਵਿੱਚ ਜੋਧ ਨਾਮ ਪਿਆ, ਜੋਧੀ ਕਹਿੰਦਾ ਹੈ ਜਿਹੜਾ ਬੰਦਗੀ ਕਰਨ ਵਾਲਾ, ਜੋਹਦ ਬੰਦਗੀ ਕਰਨੀ, ਖੁਦਾ ਦੀ ਬੰਦਗੀ, ਇਹ ਅਰਬੀ ਸ਼ਬਦ ਹੈ ਜਾਂ ਇਹਨੂੰ ਪਰਸ਼ੀਅਨ ਸ਼ਬਦ ਵੀ ਕਹਿੰਦੇ ਹਨ। ਜੋਹਦ ਭਾਵ ਕਿ ਪਰਮਾਤਮਾ ਦੀ ਬੰਦਗੀ ਕਰਨੀ, ਖੁਦਾ ਦੀ ਬੰਦਗੀ ਕਰਨੀ, ਇੱਥੋਂ ਹੀ ਇਹਦਾ ਨਾਮ ਜੋਧ ਪਿਆ ਜਾਂ ਜੋਧ ਤੋਂ ਜੋਧੀ ਹੋ ਗਿਆ। ਵੀ ਮੈਨੂੰ ਇਸ ਤਰ੍ਹਾਂ ਕਹਿੰਦੇ ਹਨ।
ਜੋਹਦ ਕਰੋ ਮੈਂ ਦੇਗ ਅਚਾਵੋ।
ਮੈਂ ਇੱਕ ਬੰਦਗੀ ਕਰਦਾ, ਨਾਲੇ ਲੰਗਰ ਚਲਾਉਂਦਾ ਹਾਂ ਜੀ।
ਜਾਂ ਤੇ ਜੁਹਦੀ ਨਾਮ ਕਹਾਵੋ।
ਇਸ ਕਰਕੇ ਹੁਣ ਸਾਰੇ ਮੈਨੂੰ ਜੋਧੀ ਕਹਿੰਦੇ ਨੇ ਵੀ ਇਹ ਬੰਦਗੀ ਵਾਲਾ ਹੈ।
ਭਿਖ ਫੇਰੂ ਦਿਸ਼ ਸੋ ਭੀ ਛੁਟਾਇਓ।
ਭਾਈ ਫੇਰੂ ਜੀ ਨੂੰ ਮਹਾਰਾਜ ਨੇ ਤੱਕਿਆ, ਕਿਉਂਕਿ ਸਾਰਾ ਉਹ ਇਲਾਕਾ ਸੀ ਸਿੰਧ, ਤੱਖਰ, ਅੱਗੇ ਅਫਗਾਨਿਸਤਾਨ, ਬਲੋਚਿਸਤਾਨ। ਇਸ ਕਰਕੇ ਮਹਾਰਾਜ ਨੇ ਭਾਈ ਫੇਰੂ ਵੱਲ ਜੀਆਂ ਤੱਕਿਆ, ਉਹਨੂੰ ਵੀ ਛੁਡਾ ਦਿੱਤਾ।
ਛੁਟਤ ਨਮੋ ਕਰ ਕਰ ਹਰ ਖਾਇਓ।
ਇਹ ਵੀ ਬਹੁਤ ਖੁਸ਼ ਹੋਇਆ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਕੇ।
ਇਕ ਮਸੰਦ ਜਗਤਾ ਜਿਸ ਨਾਮੂ।
ਇੰਨੇ ਨੂੰ ਇੱਕ ਹੋਰ ਮਸੰਦ ਲਿਆਂਦਾ ਗਿਆ ਜਿਹਦਾ ਜਗਤਾ ਨਾਮ ਹੈ।
ਲਵਪੁਰ ਆਦਿਕ ਸਿੱਖ ਜੇ ਧਾਮੂ।
ਇਹ ਜਿਹੜਾ ਲਾਹੌਰ ਦੇ ਆਲੇ ਦੁਆਲੇ ਸਿੱਖ ਰਹਿੰਦੇ ਸੀ, ਆਪ ਹੀ ਲਾਹੌਰ ਦੇ ਨੇੜੇ ਰਹਿਣ ਵਾਲਾ ਹੈ।
ਤਿਨ ਤੇ ਉਗਰਾਹਤ ਗੁਰਕਾਰ।
ਇਹ ਉਹਨਾਂ ਗੁਰਸਿੱਖਾਂ ਦੇ ਕੋਲੋਂ ਉਗਰਾਹੀ ਕਰਦਾ ਸੀ ਭਾਈ ਜਗਤਾ।
ਸੋ ਗੈ ਕਰ ਅਨਿਓ ਦਰਬਾਰ।
ਉਹਨੂੰ ਵੀ ਗੁਰਸਿੱਖਾਂ ਨੇ ਫੜ ਕੇ ਗੁਰੂ ਘਰ ਦੇ ਵਿੱਚ ਪੇਸ਼ ਕੀਤਾ ਬਾਜਾਂ ਵਾਲੇ ਦੇ ਹਜ਼ੂਰ।
ਬੂਝੇ ਤੇ ਹੋਏ ਦੀਨ ਉਚਾਰਾ।
ਜਦੋਂ ਸਤਿਗੁਰੂ ਮਹਾਰਾਜ ਨੇ ਪੁੱਛਿਆ, ਇਹਨੇ ਬੜੀ ਨਿਮਰਤਾ ਦੇ ਨਾਲ ਮਹਾਰਾਜ ਨੂੰ ਬੇਨਤੀ ਕਰਨ ਲੱਗਿਆ ਹੈ।
ਹੇ ਪ੍ਰਭ ਲੈ ਕਰ ਨਾਮ ਤੁਮਾਰਾ।
ਪਰ ਦੇਖੋ ਕਹਿਣ ਲੱਗਿਆ ਹੁਣ ਭਾਈ ਜਗਤਾ ਕਹਿੰਦਾ, ਮਹਾਰਾਜ ਮੈਂ ਤਾਂ ਆਪ ਜੀ ਦਾ ਹੀ ਨਾਮ ਲੈ ਕਰਕੇ
ਮਾਂਗ ਮਾਂਗ ਗੁਜਰਾਨ ਚਲਾਵੋ।
ਆਪ ਦਾ ਨਾਮ ਲੈ ਕੇ ਮੰਗਦਾ ਹਾਂ ਤੇ ਆਪਣਾ ਗੁਜ਼ਾਰਾ ਤੋਰਦਾ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਫਰੀਦਾ ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਇਹ ਗੁਰੂ ਘਰ ਦੀ ਬਹੁਤ ਵੱਡੀ ਵਡਿਆਈ ਹੈ। ਜਦੋਂ ਇੱਥੇ ਸੱਚ ਬੋਲਾਂਗੇ ਨਾ, ਫਿਰ ਮਹਾਰਾਜ ਖੁਸ਼ ਹੁੰਦੇ ਨੇ ਵੀ ਸੱਚ ਬੋਲਦਾ ਹੈ। ਜੇ ਅਸੀਂ ਗੁਰੂ ਕੋਲ ਵੀ ਆ ਕੇ ਨਾ ਪਰਦਾ ਰੱਖਾਂਗੇ, ਆਪਣੇ ਔਗਣ ਗੁਨਾਹਾਂ ਨੂੰ ਲੁਕੋਵਾਂਗੇ, ਕਿਉਂ ਮਹਾਰਾਜ ਤਾਂ ਜਾਣਦੇ ਹੀ ਨਹੀਂ, ਉਹ ਤਾਂ ਪਹਿਲਾਂ ਹੀ ਜਾਣਦੇ ਆ ਵੀ ਤੂੰ ਕਰਦਾ ਕੀ ਹੈ, ਫੇਰ ਨਹੀਂ ਬਖਸ਼ਿਆ ਜਾਂਦਾ ਹੈ। ਇਹ ਸਾਧ ਸੰਗਤ ਜੀ, ਇੱਕ ਬਚਨ ਆਉਂਦਾ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ। ਸਿੱਖ ਨੇ ਕੋਈ ਗੁਨਾਹ ਕਰ ਲਿਆ, ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹਜ਼ੂਰ ਆਉਂਦਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ ਵੀ ਤੂੰ ਆਹ ਗਲਤੀ ਕੀਤੀ ਹੈ। ਉਹ ਸਿੱਖ ਕਹਿਣ ਲੱਗਿਆ, ਮਹਾਰਾਜ ਮੈਂ ਗਲਤੀ ਨਹੀਂ ਕੀਤੀ। ਕਹਿੰਦੇ ਪੱਕੀ ਗੱਲ ਹੈ? ਕਹਿੰਦਾ ਮਹਾਰਾਜ ਤੁਹਾਡੀ ਸਹੁੰ ਮੈਂ ਗਲਤੀ ਨਹੀਂ ਕੀਤੀ, ਮਹਾਰਾਜ ਦੀ ਸਹੁੰ ਖਾ ਲਈ। ਸਤਿਗੁਰੂ ਮਹਾਰਾਜ ਕਹਿਣ ਲੱਗੇ ਵੀ ਸਾਡੀ ਸਹੁੰ ਤਾਂ ਤਾਂ ਖਾ ਲਈ, ਵੀ ਸੰਗਤਾਂ ਦੀ ਸਹੁੰ ਖਾ, ਜਿਹੜੀਆਂ ਸੰਗਤਾਂ ਹਨ, ਸਿੱਖਾਂ ਦੀ ਸਹੁੰ ਖਾ। ਉਹ ਹੱਥ ਜੋੜ ਕੇ ਖੜ ਗਿਆ, ਕਹਿੰਦਾ ਮਹਾਰਾਜ ਨਹੀਂ, ਮੈਂ ਸੰਗਤਾਂ ਦੀ ਸਹੁੰ ਨਹੀਂ ਖਾਂਦਾ। ਕਹਿੰਦੇ ਫਿਰ ਗਲਤੀ? ਕਹਿੰਦਾ ਹਾਂ ਗਲਤੀ ਕੀਤੀ ਹੈ, ਪਰ ਮੈਂ ਸੰਗਤਾਂ ਦੀ ਸਹੁੰ ਖਾ ਕੇ ਨਹੀਂ ਝੂਠ ਬੋਲਦਾ। ਕਹਿੰਦੇ ਫਿਰ ਸਾਡੀ ਸਹੁੰ ਖਾ ਕੇ ਕਾਹਤੇ ਬੋਲਿਆ ਝੂਠ? ਕਹਿੰਦਾ ਮਹਾਰਾਜ ਆਪ ਬਖਸ਼ਿੰਦ ਹੋ, ਮੈਨੂੰ ਪਤਾ ਹੈ ਤੁਸਾਂ ਨੇ ਮੈਨੂੰ ਬਖਸ਼ ਦੇਣਾ, ਕਿਉਂਕਿ ਮੈਂ ਤੁਹਾਡਾ ਸੇਵਕ ਸਿੱਖ ਹਾਂ, ਭਾਵੇਂ ਖੋਟਾ ਹੀ ਹਾਂ। ਜੇ ਮੈਂ ਸੰਗਤਾਂ ਦੀ ਸਹੁੰ ਖਾਂਦਾ, ਸੰਗਤਾਂ 'ਚ ਨਹੀਂ ਬਖਸ਼ਿਆ ਜਾਣਾ ਹੈ, ਕਿਉਂਕਿ ਸੰਗਤ ਵੱਡੀ ਹੈ, ਸੰਗਤ 'ਚ ਨਹੀਂ ਕੋਈ ਮਾਫ ਕੀਤਾ ਜਾ ਸਕਦਾ। ਸੰਗਤ ਨੇ ਥੋੜ੍ਹਾ ਮਾਫ ਕਰਨਾ, ਆਪ ਬਖਸ਼ ਦੇਵੋਗੇ, ਸੰਗਤਾਂ 'ਚੋਂ ਨਹੀਂ ਬਖਸ਼ਿਆ ਜਾਂਦਾ। ਇਸ ਕਰਕੇ ਇਹ ਜਿਹੜਾ ਸਿੱਖ ਸੀ ਮਹਾਰਾਜ ਨੂੰ ਕਹਿਣ ਲੱਗਿਆ, ਸੱਚੇ ਪਾਤਸ਼ਾਹ ਮੈਂ ਤਾਂ ਆਪ ਦਾ ਨਾਮ ਲੈ ਕੇ ਮੰਗਦਾ, ਸੰਗਤਾਂ ਜੋ ਦਿੰਦੀਆਂ ਨੇ ਉਹਦੇ ਨਾਲ ਮੈਂ ਆਪਣਾ ਗੁਜ਼ਾਰਾ ਚਲਾਉਂਦਾ ਹਾਂ,
ਨਹਿ ਮਸੰਦ ਮੈਂ ਨਾਮ ਕਹਾਵੋ।
ਪਰ ਮੈਂ ਮਸੰਦਗੀ ਨਹੀਂ ਕਰਦਾ ਹਾਂ, ਪਰ ਮੇਰਾ ਨਾਮ ਮਸੰਦ ਜ਼ਰੂਰ ਆ, ਮੈਨੂੰ ਮਸੰਦ ਕਰਕੇ ਸੱਦਦੇ ਹਨ।
ਵਿਪਰ ਜਾਤ ਮੇਰੀ ਸਭ ਜਾਣੈ।
ਇਹ ਸਾਰੇ ਜਾਣਦੇ ਮੇਰੀ ਬਰਾਦਰੀ ਵੀ ਬਾਹਮਣ ਹਾਂ, ਬ੍ਰਾਹਮਣ।
ਨਾਮ ਗੁਰੂ ਲੈਬੇ ਮੁਝ ਮਾਨੈ।
ਇਸ ਤਰ੍ਹਾਂ ਮੈਨੂੰ ਭਾਵ ਕਿ ਮੈਂ ਗੁਰੂ ਦੇ ਨਾਮ ਲੈਣ ਵਾਲਾ ਹਾਂ, ਇਸ ਕਰਕੇ ਮੈਨੂੰ ਮੰਨਦੇ ਨੇ ਕਿ ਇਹ ਜਿਹੜਾ ਨਾ ਜਗਤਾ ਬਾਹਮਣ ਹੈ, ਇਹ ਗੁਰੂ ਦਾ ਨਾਮ ਲੈ ਕੇ ਮੰਗਦਾ ਹੈ, ਇਸ ਕਰਕੇ ਸੰਗਤਾਂ ਮੇਰਾ ਸਤਿਕਾਰ ਕਰਦੀਆਂ ਹਨ। ਦੇਖੋ ਕਿੱਡਾ ਨਾਮ ਹੈ ਗੁਰੂ ਦਾ। ਗੁਰੂ ਦੇ ਨਾਮ ਤੇ ਆਪਾਂ ਵੀ ਗੁਰੂ ਦੇ ਨਾਮ ਤੇ ਢਿੱਡ ਪਾਲਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਤਾਂ ਹੀ ਸਾਡਾ ਸਾਰੇ ਗਿਆਨੀਆਂ ਦਾ ਕੰਮ ਚੱਲਦਾ, ਰਾਗੀਆਂ ਦਾ। ਅਸੀਂ ਵੀ ਗੁਰੂ ਦੇ ਨਾਮ ਤੇ ਹੀ ਆਪਣਾ ਜੀਵਨ ਬਸਰ ਕਰਦੇ ਹਾਂ। ਸੱਚ ਹੈ ਗੱਲ ਤੇ ਲੁਕੀ ਵੀ ਨਹੀਂ ਹੈ। ਸੋ ਇਸ ਤਰ੍ਹਾਂ ਬਾਜਾਂ ਵਾਲੇ ਕੋਲ ਕਲਗੀਧਰ ਮਹਾਰਾਜ ਕੋਲ ਜਗਤੇ ਬ੍ਰਾਹਮਣ ਨੇ ਉਹ ਬੇਨਤੀ ਕਰ ਦਿੱਤੀ।
ਕਿਰਪਾ ਨਿਧਾਨ ਸੁਣਤ ਮੁਚਵਾਏ।
ਕਲਗੀਧਰ ਮਹਾਰਾਜ ਸੁਣ ਕਰਕੇ ਨਾ ਬੜੇ ਖੁਸ਼ ਹੋਏ, ਕਹਿਣ ਲੱਗੇ ਛੱਡ ਦਿਓ ਇਹਨੂੰ। ਕਿਰਪਾ ਦੇ ਘਰ ਵਿੱਚ ਆ ਕੇ ਉਹਦੀਆਂ ਗੱਲਾਂ ਸੁਣ ਕੇ ਮਹਾਰਾਜ ਕਹਿਣ ਲੱਗੇ ਭਾਈ ਇਹਨੂੰ ਵੀ ਛੱਡ ਦਿਓ।
ਸਭ ਫੇਰੂ ਕੇ ਸੰਗ ਮਿਲਾਏ।
ਇਹ ਜਿੰਨੇ ਵੀ ਸਨ ਉਸ ਇਲਾਕੇ ਦੇ ਸਾਰੇ ਭਾਈ ਫੇਰੂ ਦੇ ਅੱਗੇ ਕਰ ਵਿੱਚ ਕਰ ਦਿੱਤੇ ਕਿ ਹੁਣ ਤੁਸੀਂ ਸਾਰਿਆਂ ਨੇ ਭਾਈ ਫੇਰੂ ਦੇ ਨਾਲ ਮਿਲ ਕੇ ਰਹਿਣਾ ਹੈ, ਇਹਦੇ ਹੁਕਮ ਦੇ ਵਿੱਚ ਚੱਲਣਾ ਹੈ।
ਇਤਨੇ ਮੈਂ ਫਕੀਰ ਮਿਲ ਚਾਰ।
ਇੰਨੇ ਨੂੰ ਮਹਾਰਾਜ ਦੇ ਹਜ਼ੂਰ ਬਚਨ ਹੋ ਰਹੇ ਸੀ, ਚਾਰ ਫਕੀਰ ਹੋਰ ਆਏ।
ਆਏ ਜਹਾਂ ਲੱਗਿਓ ਦਰਬਾਰ।
ਜਿੱਥੇ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਦਰਬਾਰ ਲੱਗਿਆ ਹੋਇਆ ਹੈ। ਫਕੀਰ ਕੌਣ ਸਾ? ਇਹ ਵੀ ਸਿੱਖ ਹੀ ਸੀ।
ਫੇਰੂ ਕੇ ਚੇਲੇ ਸੁਣ ਪਾਛੇ।
ਇਹ ਕੌਣ ਸਨ? ਭਾਈ ਫੇਰੂ ਜੀਆਂ ਨੂੰ, ਕਿਉਂਕਿ ਜਦੋਂ ਗੁਰਸਿੱਖ ਫੜਨ ਵਾਸਤੇ ਗਏ ਸੀ ਭਾਈ ਫੇਰੂ ਜੀ ਨਗਰ ਤੋਂ ਬਾਹਰ ਚਲੇ ਆ ਰਹੇ ਸੀ, ਹੱਥ ਵਿੱਚ ਤੁੰਬਾ ਲੈ ਕੇ, ਬਾਹਰੋਂ ਸਿੱਖ ਮਿਲ ਗਏ। ਮਹਾਰਾਜ ਦਾ ਹੁਕਮ ਸੀ ਜਦੋਂ ਹੁਕਮਨਾਮਾ ਫੜਾ ਦੇਣਾ ਉਦੋਂ ਹੀ ਲੈ ਕੇ ਚੱਲ ਪੈਣਾ। ਤੇ ਭਾਈ ਫੇਰੂ ਜੀਆਂ ਨੇ ਵੀ ਇਹ ਬਚਨ ਮੰਨਿਆ।
ਤੇ ਮੁੜ ਘਰੇ ਨਹੀਂ ਗਿਆ ਹੈ ਕਿ ਮੈਂ ਘਰੇ ਜਾਵਾਂ, ਕੁਛ ਕੱਪੜਾ ਲੈ ਲਾਂ ਜਾਂ ਕੋਈ ਵਸਤੂ ਲੈ ਲਾਂ। ਉਸੇ ਸਮੇਂ ਮਹਾਰਾਜ ਦਾ ਹੁਕਮ ਮੰਨ ਕੇ ਚੱਲ ਪਿਆ ਸੀ। ਇਸ ਕਰਕੇ ਫਿਰ ਨਗਰ ਦੇ ਵਿੱਚ ਸੁਨੇਹਾ ਚਲਿਆ ਗਿਆ ਕਿ ਭਾਈ ਫੇਰੂ ਜੀਆਂ ਨੂੰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੇਜੇ ਸਿੱਖ ਆਏ ਸੀ, ਉਹ ਫੜ ਕੇ ਲੈ ਗਏ ਨੇ ਚਾਰੇ ਪੰਜੇ ਸਿੱਖ। ਇਸ ਕਰਕੇ ਜਿਹੜੇ ਫਿਰ ਹੁਣ ਭਾਈ ਫੇਰੂ ਦੇ ਚੇਲੇ ਸੀ, ਉਹ ਫਿਰ ਮਹਾਰਾਜ ਦੇ ਪਹੁੰਚਣ ਵਾਸਤੇ, ਮਹਾਰਾਜ ਦੇ ਕੋਲ ਆਉਣ ਵਾਸਤੇ ਚੱਲੇ ਹਨ।
ਪਹੁੰਚੇ ਲੈ ਅਕੋਰ ਕੋ ਆਛੇ।
ਕੀ ਕੀਤਾ ਹੈ ਹੁਣ ਇਹਨਾਂ ਚੇਲਿਆਂ ਨੇ, ਭਾਈ ਫੇਰੂ ਦੇ ਸੇਵਕਾਂ ਨੇ ਡੇਰੇ ਗਏ, ਡੇਰੇ ਦੇ ਵਿੱਚੋਂ ਜਿਹੜਾ ਦਸਵੰਧ ਸੀ, ਕਾਰ ਭੇਟਾ ਸੀ, ਉਹ ਲੈ ਲਈ ਹੈ ਸਾਰੀ ਦੀ ਸਾਰੀ।
ਚਰਨਦਾਸ ਬਿੰਦਰਾ ਬਨ ਦੋਏ।
ਉਹਨਾਂ ਦੇ ਨਾਮ ਲਿਖੇ ਨੇ, ਇੱਕ ਦਾ ਨਾਮ ਚਰਨਦਾਸ ਸੀ, ਦੂਸਰੇ ਦਾ ਨਾਮ ਬਿੰਦਰਾਬਨ ਹੈ।
ਖਾਨ ਸ਼ਾਏ ਅਰ ਚੂਖਾ ਸੋਏ।
ਇੱਕ ਦਾ ਨਾਮ ਖਾਨ ਸ਼ਾਹ, ਇੱਕ ਦਾ ਨਾਮ ਭਾਈ ਚੁੱਖਾ ਜੀ ਹੈ। ਅੱਗੇ ਇਹੋ ਜਿਹੇ ਨਾਮ ਹੋਇਆ ਕਰਦੇ ਸੀ ਸਾਧ ਸੰਗਤ ਜੀ, ਭਾਈ ਚੁੱਖਾ ਜੀ, ਭਾਈ ਖਾਨ ਸ਼ਾਹ ਜੀ, ਇਸ ਤਰ੍ਹਾਂ ਚਰਨਦਾਸ ਜੀ, ਬਿੰਦਰਾਬਨ ਜੀ, ਇਹ ਚਾਰੇ ਮਹਾਰਾਜ ਦੇ ਚਰਨਾਂ 'ਚ ਆਏ ਹਨ।
ਬੜਵਾ ਚੱਪਲ ਸਹੇਲੀ ਨਾਮ।
ਕੀ ਨਾਲ ਇੱਕ ਘੋੜੀ ਵੀ ਲੈ ਕੇ ਆਏ ਨੇ ਮਹਾਰਾਜ ਨੂੰ ਭੇਟਾ ਕਰਨ ਵਾਸਤੇ, ਬਹੁਤ ਸੋਹਣੀ, ਜਿਹੜੀ ਬੜੀ ਸੁੰਦਰ ਚੱਲਦੀ ਹੈ, ਜਿਹਦਾ ਨਾਮ ਸੁਹੇਲੀ ਹੈ।
ਖਰੀ ਕਰੀ ਆਗੇ ਅਬਰਾਮ।
ਜਦੋਂ ਸਾਰੀ ਭੇਟਾ ਲੈ ਕੇ ਚਾਰੇ ਪਹੁੰਚੇ, ਮਹਾਰਾਜ ਦੇ ਚਰਨਾਂ 'ਚ ਭੇਟਾ ਅਰਪਣ ਕਰ ਦਿੱਤੀ। ਨਾਲ ਇਹ ਸੁਹੇਲੀ ਨਾਮੇ ਘੋੜੀ ਵੀ ਮਹਾਰਾਜ ਦੇ ਅੱਗੇ ਖੜੀ ਕਰੀ। ਆਖਿਆ, ਮਹਾਰਾਜ ਇਹ ਵੀ ਆਪ ਜੀ ਦੇ ਵਾਸਤੇ ਲੈ ਕੇ ਆਏ ਹਾਂ।
ਅਪਰ ਵਸਤ ਸਭ ਆਗੈ ਧਰੀ।
ਸਾਰੀ ਵਸਤੂ ਜੋ ਲਿਆਂਦੀ ਸਤਿਗੁਰਾਂ ਦੇ ਅੱਗੇ ਰੱਖ ਦਿੱਤੀ।
ਸ਼੍ਰੀ ਸਤਿਗੁਰ ਕੋ ਅਰਪਣ ਕਰੀ।
ਧੰਨ ਬਾਜਾਂ ਵਾਲੇ ਸਤਿਗੁਰਾਂ ਨੂੰ ਅਰਪਣ ਕਰ ਦਿੱਤੀ ਹੈ।
ਪੋਤਾ ਚੇਲਾ ਨਾਮ ਸੋ ਮਾਲੀ।
ਇਸੇ ਤਰ੍ਹਾਂ ਨਾਲ ਹੋਰ ਵੀ ਇੱਕ ਚੇਲਾ ਹੈ ਜਿਹਦਾ ਨਾਮ ਮਾਲੀ ਹੈ। ਇਹ ਅੱਗੇ ਪੋਤਾ ਚੇਲਾ, ਪੁੱਤਰ ਨਹੀਂ ਹੋਇਆ ਕਰਦੇ। ਜਿਵੇਂ ਇੱਕ ਚੇਲਾ ਅੱਗੇ ਚੇਲੇ ਦਾ ਚੇਲਾ, ਉਹਨੂੰ ਪੋਤਾ ਚੇਲਾ ਕਹਿੰਦੇ। ਇਹ ਪੋਤਾ ਚੇਲਾ ਸੀ ਇਹਨਾਂ ਦਾ, ਮਾਲੀ ਸੀ, ਉਹ ਵੀ ਨਾਲ ਹੈ।
ਜਗਤ ਭਗਤ ਦੋਨੋਂ ਲੈ ਨਾਰੀ।
ਇਹ ਜਿਹੜਾ ਪੋਤਾ ਚੇਲਾ ਮਾਲੀ ਸੀ, ਇਹਨੇ ਦੋ ਸੇਵਕ ਨਾਲ ਲਿਆਂਦੇ, ਇੱਕ ਭਾਈ ਜਗਤਾ, ਭਾਈ ਭਗਤਾ ਜੀ।
ਪੋਤਾ ਚੇਲਾ ਨਾਮ ਸੋਮਾਲੀ, ਜਗਤ ਭਗਤ ਦੋਨੋਂ ਲੈ ਨਾਲੀ। ਆਏ ਗੁਰੂ ਕੋ ਬੰਦਨ ਕੀਨ।
ਆ ਕੇ ਇਹ ਵੀ ਜਾ ਪਹੁੰਚਿਆ ਹੈ ਭਾਈ ਮਾਲੀ, ਦੋ ਆਪਣੇ ਨਾਲ ਸੇ ਸੇਵਕਾਂ ਨੂੰ ਲੈ ਕੇ। ਇਹਨੇ ਵੀ ਆ ਕੇ ਮਹਾਰਾਜ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ।
ਤੈ ਛਿਨ ਸਕਲ ਬਖਸ਼ ਕਰ ਦੀਨ।
ਜਦੋਂ ਇਹਨਾਂ ਨੇ ਵੀ ਨਮਸਕਾਰ ਕੀਤੀ, ਮਹਾਰਾਜ ਨੇ ਇਹਨਾਂ ਵੀ ਸਾਰਿਆਂ ਨੂੰ ਬਖਸ਼ ਦਿੱਤਾ ਹੈ।
ਡੇਰਾ ਕਰਿਓ ਉਤਰ ਬੇਥਾਨ।
ਮਹਾਰਾਜ ਨੇ ਹੁਕਮ ਕਰ ਦਿੱਤਾ ਕਿ ਭਾਈ ਹੁਣ ਇੱਥੇ ਰਹੋ, ਡੇਰਾ ਕਰ ਲਿਆ ਥਾਂ ਦੇ ਕੇ, ਕਿਉਂਕਿ ਅੱਗੇ ਐਡੀਆਂ ਵੱਡੀਆਂ ਸਰਾਵਾਂ ਨਹੀਂ ਸੀ ਹੋਇਆ ਕਰਦੀਆਂ।
ਸੋਹਣੀ ਥਾਂ ਦੇਖ ਕੇ ਸਮੇਂ ਦੇ ਅਨੁਸਾਰ ਡੇਰਾ ਕਰ ਲੈਂਦੇ, ਥੋੜ੍ਹਾ ਬਹੁਤਾ ਕੱਪੜਾ ਤਾਣ ਲੈਂਦੇ, ਜਾਂ ਉਹਨਾਂ ਕ ਸਮਿਆਂ 'ਚ ਤਾਂ ਹਿੰਮਤ ਕਰਦੇ ਵੱਢ ਕੇ ਨਾ ਸਰਕੜਾ ਜਾਂ ਕਾਈ ਵੱਢ ਕੇ ਉਹਨਾਂ ਦਾ ਹੀ ਉੱਤੇ ਕੁਛ ਨੂੰ ਕੁਛ ਬੰਨ੍ਹ ਕੇ ਉਹਦੇ ਨਾਲ ਹੀ ਬੰਨ੍ਹ ਕੇ ਬੰਨ੍ਹ ਲੈਂਦੇ, ਚਾਰ ਡੰਡੇ ਗੱਡ ਕੇ ਰਹਿਣ ਵਾਸਤੇ ਵੀ ਹੁਣ ਇੱਥੇ ਕੁਝ ਦਿਨ ਰਹਿਣਾ ਹੈ। ਇਸ ਤਰ੍ਹਾਂ ਮਹਾਰਾਜ ਦੇ ਹਜ਼ੂਰ ਇਹਨਾਂ ਫਿਰ ਸਾਰੇ ਮਸੰਦਾਂ ਨੇ ਇਕੱਠੇ ਹੋ ਕੇ ਡੇਰਾ ਕਰ ਲਿਆ ਹੈ।
ਹੋਤ ਭਈ ਗੁਰੂ ਖੁਸ਼ੀ ਮਹਾਨ।
ਕਲਗੀਧਰ ਮਹਾਰਾਜ ਇਹਨਾਂ ਸਾਰਿਆਂ ਉੱਤੇ ਖੁਸ਼ ਹੋਏ।
ਉਨ ਮਸੰਦ ਹੋਏ ਬੜ ਦੀਨ।
ਇਉਂ ਜਿਹੜੇ ਮਸੰਦ ਬੜੀ ਨਿਮਰਤਾ ਦੇ ਨਾਲ ਮਹਾਰਾਜ ਦੇ ਚਰਨਾਂ ਦੇ ਸੇਵਕ ਹੋਏ। ਦੇਖੋ ਹੁਣ ਦੋਏ ਗੱਲਾਂ ਆ ਚੁੱਕੀਆਂ ਨੇ ਸਾਧ ਸੰਗਤ ਜੀ, ਜਿਨ੍ਹਾਂ ਨੇ ਲੜੀਵਾਰ ਇਤਿਹਾਸ ਸੁਣਿਆ। ਇੱਕ ਉਹ ਮਸੰਦ ਸਨ ਜਿਹੜੇ ਗਲਤੀਆਂ ਕਰਦੇ ਸੀ, ਹੰਕਾਰੀ ਹੋ ਗਏ ਸੀ, ਗੁਰੂ ਕਾ ਧਨ ਗੁਰੂ ਦੀ ਮਾਇਆ ਖਾ ਲੈਂਦੇ ਸੀ। ਉਹਨਾਂ ਨੂੰ ਮਹਾਰਾਜ ਨੇ ਸਜ਼ਾਵਾਂ ਦਿੱਤੀਆਂ, ਕਿਉਂਕਿ ਗੁਰੂ ਸਰਬੱਗ ਹੈ, ਅੰਤਰਜਾਮੀ ਹੈ। ਸਤਿਗੁਰੂ ਜਾਣਦੇ ਸੀ ਕਿ ਇਹਨਾਂ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਉਹ ਗਲਤੀ ਦੀ ਸਜ਼ਾ ਭੁਗਤਾਈ। ਜਿਵੇਂ ਚਈਆ ਮਈਆ ਆਏ, ਮਹਾਰਾਜ ਦਾ ਉਹ ਥਾਨ ਸੀ ਜਿਹੜਾ ਬਹੁਤ ਕੀਮਤੀ ਲੁਕੋ ਲਿਆ ਸੀ, ਉਹ ਕਢਾਇਆ। ਸੋ ਇਸੇ ਤਰ੍ਹਾਂ ਹੁਣ ਭਾਈ ਜਿਹੜੇ ਫੇਰੂ ਜੀਆਂ ਵਰਗੇ ਆਏ, ਭਾਈ ਜਗਤ ਜੀ ਆਏ, ਰਾਓ ਜੀ ਆਇਆ। ਰਾਓ ਜੀ ਸਨ ਜਿਹੜੇ ਬਹੁਤ ਵਧੀਆ ਬੰਦਗੀ ਵਾਲੇ ਬੰਦੇ ਸਨ। ਇੱਕ ਤਾਂ ਇਹਨਾਂ ਦੀ ਧਰਮਸ਼ਾਲਾ ਲਾਇਲਪੁਰ ਦੇ ਵਿੱਚ ਹੈ, ਜਿੱਥੇ ਰਾਵਾ ਪਿੰਡ ਹੈ। ਇਸੇ ਤਰ੍ਹਾਂ ਫਿਰ ਇੱਕ ਉਸ ਮੁਲਤਾਨ ਦੇ ਵਿੱਚ ਮਖਦੂਮਪੁਰ, ਉੱਥੇ ਵੀ ਇਹਨਾਂ ਦੀ ਇੱਕ ਧਰਮਸ਼ਾਲਾ, ਉੱਥੇ ਵੀ ਲੰਗਰ ਚੱਲਦਾ ਸੀ ਭਾਈ ਰਾਓ ਜੀ ਦਾ। ਇਹ ਕੰਬੋਜ ਬਰਾਦਰੀ ਦੇ ਸਨ। ਸੋ ਇਸ ਤਰ੍ਹਾਂ ਜਿਹੜੇ ਉਹ ਬੰਦਗੀ ਕਰਨ ਵਾਲੇ ਗੁਰੂ ਦੇ ਨਾਮ ਤੇ ਲੰਗਰ ਚਲਾਉਂਦੇ ਸੀ। ਭਾਈ ਜਗਤਾ ਜੀ ਜਿਵੇਂ ਲਾਹੌਰ ਦੇ ਆਲੇ ਦੁਆਲੇ ਲੰਗਰ ਚਲਾਉਂਦੇ, ਸੇਵਾ ਕਰਦੇ ਸੀ। ਮਹਾਰਾਜ ਨੇ ਉਹਨਾਂ ਨੂੰ ਸਰੋਪਾਉ ਦਿੱਤੇ, ਉਹਨਾਂ ਨੂੰ ਵਰ ਵੀ ਦਿੱਤੇ, ਉਹਨਾਂ ਨੂੰ ਬਖਸ਼ਿਸ਼ਾਂ ਵੀ ਕੀਤੀਆਂ। ਇਸੇ ਕਰਕੇ ਬਾਣੀ ਦੇ ਵਿੱਚ ਮਹਾਰਾਜ ਦੇ ਬਚਨ ਆਉਂਦੇ ਨੇ, ਇੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਇੱਥੇ ਤਾਂ ਸੱਚ ਨਾਲ ਨਿਬੇੜੇ ਹੋਣੇ ਨੇ। ਰੱਬ ਦੇ ਘਰ ਤਾਂ ਸੱਚ ਨਾਲ ਨਿਬੇੜਾ ਹੋਇਆ ਕਰਦਾ, ਝੂਠ ਨਾਲ ਨਹੀਂ ਹੋਇਆ ਕਰਦਾ। ਆਪਾਂ ਦੁਨਿਆਵੀ ਕਚਹਿਰੀਆਂ ਦੇ ਵਿੱਚ, ਦੁਨਿਆਵੀ ਅਦਾਲਤਾਂ ਦੇ ਵਿੱਚ ਝੂਠ ਬੋਲ ਲੈਂਦੇ ਹਾਂ, ਘਰਾਂ 'ਚ ਵੀ ਝੂਠ ਬੋਲ ਕੇ ਹ ਫੈਸਲੇ ਕਰ ਲੈਂਦੇ ਹਾਂ, ਪਰ ਰੱਬ ਦੇ ਘਰ ਦੇ ਵਿੱਚ ਤਾਂ ਸੱਚ ਨਾਲ ਹੀ ਫੈਸਲਾ ਹੁੰਦਾ ਹੈ, ਉੱਥੇ ਸੱਚ ਨਾਲ ਹੀ ਸਜ਼ਾਵਾਂ ਮਿਲਦੀਆਂ ਹਨ। ਇਉਂ ਬਾਜਾਂ ਵਾਲੇ ਸਤਿਗੁਰਾਂ ਨੇ ਜਿਹੜੇ ਚੰਗੇ ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਲੇ, ਗੁਰਸਿੱਖੀ ਭਾਵ ਕਿ ਲੰਗਰ ਚਲਾਉਣ ਵਾਲੇ ਸਨ, ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਨਿਵਾਜਿਆ, ਸਾਰਿਆਂ ਨੂੰ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਜਿਹੜੇ ਝੂਠੇ ਸਨ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ।
ਲਘੂ ਅਪਰਾਧ ਜਿਨੋ ਮੈਂ ਚੀਨ।
ਜਿਨ੍ਹਾਂ 'ਚ ਦੇਖ ਲਿਆ ਕਿ ਮਾੜੀ ਮੋਟੀ ਹੀ ਗਲਤੀ ਭੁੱਲ ਹੈ,
ਤਿਆਗ ਦਏ ਬੰਦੇ ਨਹਿ ਮਾਰੇ।
ਮਹਾਰਾਜ ਨਾ ਤਾਂ ਉਹਨਾਂ ਨੂੰ ਮਾਰ ਪਾਈ, ਨਾ ਹੀ ਉਹਨਾਂ ਨੂੰ ਬੰਨਿਆ ਗਿਆ, ਉਹਨਾਂ ਨੂੰ ਛੁਡਾ ਦਿੱਤਾ। ਜਿਨ੍ਹਾਂ ਨੇ ਜਿੱਡੀ ਵੱਡੀ ਗਲਤੀ ਕੀਤੀ ਕਿ ਇਹਨੂੰ ਪੁੱਠੇ ਵੀ ਲਟਕਾਇਆ। ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਅੱਜ ਵੀ ਉਹ ਖੂਹ ਮੰਨਿਆ ਜਾਂਦਾ ਜਿਹ 'ਚੋਂ ਫਿਰ ਮਹਾਰਾਜ ਨੇ ਆਖਿਆ ਸੀ ਵੀ ਇਹ 'ਚੋਂ ਹੀ ਕੱਢ ਲਓ, ਇਹ ਪਾਣੀ ਉਹ ਮਿੱਟੀ ਦਾ ਤੇਲ ਬਣ ਜੂ। ਉਹ ਮਸੰਦ ਫੂਕੇ ਮਿੱਟੀ ਦਾ ਤੇਲ ਪਾ ਕੇ, ਕਿਉਂ ਫੂਕਣ ਜੋਗੇ ਹੀ ਸੀ, ਗਲਤੀਆਂ ਐਡੀਆਂ ਵੱਡੀਆਂ ਕੀਤੀਆਂ ਸਨ। ਸੋ ਇਸ ਕਰਕੇ ਇਉਂ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਨੇ ਸੁਧਾਈ ਕੀਤੀ।
ਲਈ ਨ ਸੰਗਤ ਕਾਰ ਅਗਾਰੇ।
ਫਿਰ ਹੁਕਮ ਕਰ ਦਿੱਤਾ ਕਿ ਅੱਗੋਂ ਵਾਸਤੇ ਮੇਰੀ ਜਿਹੜੀ ਸਿੱਖ ਸੰਗਤ ਆ, ਮੇਰਾ ਖਾਲਸਾ ਹੈ, ਕੋਈ ਮਸੰਦ ਉਗਰਾਹੀ ਨਾ ਕਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਬਾਜਾਂ ਵਾਲੇ ਸਤਿਗੁਰੂ ਮਹਾਰਾਜ ਨੇ ਜਿਹੜੀ ਮਸੰਦਗੀ ਸੀ ਉਹ ਖਤਮ ਕਰ ਦਿੱਤੀ। ਸਿੱਖੀ ਦਾ ਪ੍ਰਚਾਰ ਕਰਨ ਦਾ ਤਾਂ ਹੁਕਮ ਦਿੱਤਾ ਕਿ ਸਿੱਖੀ ਦਾ ਪ੍ਰਚਾਰ ਕਰਨਾ ਹੈ, ਪਰ ਕਿਸੇ ਤੋਂ ਦਸਵੰਧ ਤੁਸੀਂ ਆਪ ਨਹੀਂ ਲੈਣਾ ਹੈ। ਇਸੇ ਕਰਕੇ ਮਹਾਰਾਜ ਨੇ ਕਿਹਾ ਖਾਲਸਾ ਖਾਲਸ, ਵੀ ਜਿਹੜੇ ਵੀ ਦਸਵੰਧ ਦੇਣਾ ਉਹ ਸਿੱਧਾ ਹੀ ਮੇਰੇ ਨਾਲ ਸੰਬੰਧ ਕਰੇ, ਉਹ ਸਿੱਧਾ ਮੇਰੇ ਕੋਲ ਆ ਕੇ ਅਗਲਾ ਦਸਵੰਧ ਦੇਵੇ। ਗੁਰਸਿੱਖ ਮੇਰਾ ਕਿਸੇ ਨੂੰ ਨਾ ਫੜਾਵੇ ਕਿ ਤੂੰ ਮੇਰਾ ਦਸਵੰਧ ਦੇਈਂ। ਇਸੇ ਕਰਕੇ ਖਾਲਸ ਮੈਨੇ ਖਾ ਖਾਲਸ ਸ਼ੁੱਧ, ਵੀ ਜੋ ਦਸਵੰਧ ਹੈ ਉਹ ਸਿੱਧੇ ਹੀ ਸਤਿਗੁਰੂ ਮਹਾਰਾਜ ਦੇ ਖਜ਼ਾਨੇ ਭਰੋ। ਇਉਂ ਮਹਾਰਾਜ ਨੇ ਹੁਕਮ ਕੀਤਾ।
ਇਕ ਸਾਲੋ ਕੀ ਲੱਖ ਵਡਿਆਈ।
ਇਸੇ ਤਰ੍ਹਾਂ ਭਾਈ ਸਾਲੋ ਜੀ ਸਨ, ਕਿਉਂਕਿ ਭਾਈ ਸਾਲੋ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਆ ਕੇ ਰਹੇ, ਗੁਰੂ ਰਾਮਦਾਸ ਮਹਾਰਾਜ ਦੇ ਸਿੱਖ ਸੀ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਸਮੇਂ ਜਦੋਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਰੋਵਰ ਦੀ ਸੇਵਾ ਕਰਦੀ ਸੀ, ਚੱਲਦੀ ਸੀ, ਉਹਦੇ 'ਚ ਬਹੁਤ ਸੇਵਾ ਕੀਤੀ। ਭਾਈ ਸਾਲੋ ਜੀ ਦਾ ਟੋਭਾ ਹੁਣ ਵੀ ਹੈ ਅੰਮ੍ਰਿਤਸਰ। ਸੋ ਇਸ ਤਰ੍ਹਾਂ ਭਾਈ ਸਾਲੋ ਜੀ ਹੋਏ।
ਰਾਮਦਾਸ ਗੁਰ ਸੇਵ ਕਮਾਈ।
ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਬਹੁਤ ਸੇਵਾ ਕੀਤੀ, ਸਤਿਗੁਰਾਂ ਨੂੰ ਖੁਸ਼ ਕੀਤਾ।
ਦੁਨੀ ਚੰਦ ਤਿਸ ਪੋਤਾ ਜਾਣਿਓ।
ਇਹਦਾ ਇੱਕ ਪੋਤਾ ਸੀ ਜਿਹਦਾ ਨਾਮ ਸੀ ਦੁਨੀ ਚੰਦ।
ਹਤਿਓ ਨਾ ਸੋ ਬੰਦਿਓ ਨ ਆਨਿਓ।
ਫਿਰ ਉਹਨੂੰ ਵੀ ਮਹਾਰਾਜ ਨੇ ਨਾ ਮਾਰਿਆ, ਨਾ ਉਹਨੂੰ ਬੰਨ੍ਹ ਕੇ ਲਿਆਂਦਾ ਗਿਆ, ਕਿਉਂ ਉਹ ਵੀ ਮਹਾਰਾਜ ਦੇ ਚਰਨਾਂ 'ਚ ਨੇੜੇ ਹੀ ਰਹਿੰਦਾ ਸੀ, ਮਹਾਰਾਜ ਦੀ ਫੌਜ 'ਚ ਵੀ ਰਿਹਾ ਹੈ ਦੁਨੀ ਚੰਦ।
ਸ਼੍ਰੀ ਅੰਮ੍ਰਿਤਸਰ ਬਾਸ ਸਦਾਈ।
ਇਹਨਾਂ ਦਾ ਅੰਮ੍ਰਿਤਸਰ ਸਾਹਿਬ ਵਿਖੇ ਵਸਦੇ ਸਨ।
ਕਾਰ ਲੇਤ ਮਾਝੇ ਸਮੁਦਾਈ।
ਇਹ ਸਾਰੇ ਮਾਝੇ ਦੀ ਕਾਰ ਭੇਟਾ ਇਕੱਠੀ ਕਰਦਾ ਸੀ ਦੁਨੀ ਚੰਦ।
ਨੰਦ ਚੰਦ ਸੰਗਰ ਮੈਂ ਜੋਧਾ।
ਇੱਥੋਂ ਹੁਣ ਅੱਗੇ ਨੰਦ ਚੰਦ ਦਾ ਪ੍ਰਸੰਗ ਆ ਗਿਆ, ਪਰ ਜਿਹੜਾ ਦੁਨੀ ਚੰਦ ਸੀ ਸਾਧ ਸੰਗਤ ਜੀ, ਇਹ ਮਾਝੇ ਦੀ ਕਾਰ ਭੇਟਾ ਇਕੱਠੀ ਕਰਕੇ ਲਿਜਾਇਆ ਕਰਦਾ ਸੀ। ਫਿਰ ਮਹਾਰਾਜ ਦੀ ਫੌਜ 'ਚ ਵੀ ਭਰਤੀ ਹੋ ਗਿਆ। ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਿਗੁਰਾਂ ਦੇ ਕੋਲ ਸੁਨੇਹਾ ਆਇਆ ਕਿ ਜਸਵਾਰੀਆਂ ਨੇ ਜਿਹੜਾ ਉਹਨਾਂ ਦਾ ਵੱਡਾ ਮਸਤ ਹਾਥੀ ਆ, ਖਾਥੀ ਆ, ਕੱਲ੍ਹ ਨੂੰ ਉਹਨੂੰ ਸਰਾਪ ਲਾ ਕੇ ਛੱਡਣਾ, ਦਰਵਾਜ਼ਾ ਤੋੜਨ ਵਾਸਤੇ ਲੈ ਕੇ ਆਉਣਗੇ। ਕਲਗੀਧਰ ਮਹਾਰਾਜ ਕਹਿੰਦੇ ਫਿਰ ਸਾਡੇ ਕੋਲ ਵੀ ਤਾਂ ਹਾਥੀ ਹੈਗੇ ਨੇ, ਕਿ ਦੁਨੀ ਚੰਦ ਦਾ ਬਹੁਤ ਵੱਡਾ ਸਰੀਰ ਸੀ, ਸਾਢੇ ਛੇ ਸੱਤ ਫੁੱਟ ਲੰਬਾ, ਬੜਾ ਭਾਰੀ ਜਵਾਨ ਸੀ। ਨਾਲ ਦੇ ਕਹਿਣ ਲੱਗੇ ਕਹਿਣ ਲੱਗੇ ਲੈ ਵੀ ਦੁਨੀ ਚੰਦ, ਕੱਲ੍ਹ ਨੂੰ ਹਾਥੀ ਦੇ ਮੂਹਰੇ ਸਤਿਗੁਰੂ ਤੈਨੂੰ ਕਰਨਗੇ। ਇਹ ਗਿਆ ਡਰ, ਡਰਦਾ ਹੋਇਆ ਰਾਤ ਨੂੰ ਕਹਿਣ ਲੱਗਿਆ ਵੀ ਚਲੋ ਭੱਜ ਚੱਲੀਏ। ਇਹ ਰਾਤ ਨੂੰ ਭੱਜਣ ਲੱਗੇ, ਕਿਲ੍ਹੇ ਚੋਂ ਨਿਕਲਣਾ ਸੀ। ਕਿਲ੍ਹੇ ਦੇ ਉੱਤੋਂ ਭਾਵ ਕੇ ਜਦੋਂ ਇਹਨਾਂ ਨੇ ਛਾਲ ਮਾਰੀ, ਛਾਲ ਮਾਰ ਕੇ ਇਹਦੀ ਲੱਤ ਟੁੱਟ ਗਈ, ਵਜਨ ਜ਼ਿਆਦੇ ਸੀ। ਜਦੋਂ ਫਿਰ ਨਾਲ ਦੇ ਚੱਕ ਚਕਾ ਕੇ ਮਸੋਂ ਇਹਨੂੰ ਅੰਮ੍ਰਿਤਸਰ ਸਾਹਿਬ ਲੈ ਕੇ ਆਏ। ਉੱਥੋਂ ਹੌਲੀ ਹੌਲੀ ਮਸੋਂ ਆਇਆ, ਬੜਾ ਔਖਾ ਹੋ ਕੇ ਰੋਂਦਾ ਚੀਖਦਾ ਪਹੁੰਚਿਆ। ਆ ਕੇ ਬਿਮਾਰ ਪੈ ਗਿਆ। ਫਿਰ ਇਹਦੇ ਅੰਦਰ ਮੰਜੇ ਤੇ ਪਏ ਦੀ ਸੱਪ ਲੜ ਗਿਆ ਸੀ। ਸਵੇਰੇ ਪਤਾ ਲੱਗਿਆ ਬਾਜਾਂ ਵਾਲੇ ਨੂੰ, ਕਹਿੰਦੇ ਜੀ ਦੁਨੀ ਚੰਦ ਤਾਂ ਭੱਜ ਗਿਆ। ਕਹਿੰਦੇ ਮੂਸਾ ਭੱਜਿਆ, ਮੌਤ ਤੋਂ ਅੱਗੇ ਮੌਤ ਖੜੀ। ਇਹ ਮਹਾਰਾਜ ਨੇ ਬਚਨ ਕਰ ਦਿੱਤਾ ਸੀ। ਫਿਰ ਇਹ ਮਰ ਗਿਆ ਸੀ ਦੁਨੀ ਚੰਦ। ਸੋ ਨਾ ਤਾਂ ਮਹਾਰਾਜ ਦੀ ਖੁਸ਼ੀ ਲੈ ਸਕਿਆ, ਨਾ ਹੀ ਆਪਣਾ ਜੀਵਨ ਸਵਾਰ ਸਕਿਆ। ਮਹਾਰਾਜ ਨੇ ਫਿਰ ਬਚਨ ਕੀਤਾ, ਕਹਿੰਦੇ ਜੇ ਉਹ ਦੁਨੀ ਚੰਦ ਭੱਜ ਗਿਆ ਫਿਰ ਸਾਡੇ ਕੋਲ ਕਿਹੜੀ ਸ਼ੇਰ ਹੈਗਾ। ਫਿਰ ਮਹਾਰਾਜ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਬਖਸ਼ਿਸ਼ ਕੀਤੀ, ਨਾਗਣੀ ਦਿੱਤੀ, ਆਪਾਂ ਪ੍ਰਸੰਗ ਜਾਣਦੇ ਹਾਂ। ਫਿਰ ਹਾਥੀ ਦੇ ਮੱਥੇ 'ਚ ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰੀ, ਫਿਰ ਜਸਵਾਰੀਆਂ ਦਾ ਹਾਥੀ ਮੁੜਕੜ ਜਸਵਾਰੀਆਂ ਨੂੰ ਮਾਰੇ, ਫਿਰ ਮੁੜ ਕੇ ਉਹ ਉਹਨਾਂ ਨੂੰ ਇਹ ਫੌਜ ਨੂੰ ਲਤਾੜਦਾ ਗਿਆ। ਸੋ ਇਉਂ ਇੱਥੇ ਤੱਕ ਬੜੇ ਪਿਆਰ ਦੇ ਨਾਲ ਆਪ ਨੇ ਇਤਿਹਾਸ ਸੁਣਿਆ। ਹੁਣ ਕੱਲ੍ਹ ਨੂੰ ਆਪਾਂ ਆਨੰਦ ਚੰਦ ਦੀ ਗੱਲ ਕਰਾਂਗੇ। ਇਸ ਤਰ੍ਹਾਂ ਜਿਹੜਾ ਦੁਨੀ ਚੰਦ ਭਾਈ ਸਾਲੋ ਦਾ ਪੋਤਰਾ ਸੀ, ਇਹ ਵੀ ਮਹਾਰਾਜ ਕੋਲੋਂ ਭੱਜਿਆ ਆਇਆ ਸੀ, ਮਸੰਦ ਸੀ, ਪਰ ਇਹ ਮਸੰਦਗੀ ਉਹ ਕੀਤੀ ਕਿਉਂਕਿ ਜਿਹੜਾ ਗੁਰੂ ਘਰ ਦਾ ਧਨ ਖਾਧਾ ਹੁੰਦਾ ਨਾ, ਉਹ ਵੀ ਸਾਡੀ ਮੱਤ ਮਾਰ ਦਿੰਦਾ। ਜੇ ਸਿਆਣਾ ਹੁੰਦਾ, ਮਹਾਰਾਜ ਦਾ ਹੁਕਮ ਮੰਨ ਕੇ ਰਹਿੰਦਾ, ਜਿੱਥੇ ਬਚਿੱਤਰ ਸਿੰਘ ਲੜਿਆ ਉੱਥੇ ਇਹਨੇ ਲੜਨਾ ਸੀ ਹਾਥੀ ਦੇ ਨਾਲ, ਚੜ੍ਹਦੀ ਕਲਾ ਹੋ ਜਾਣੀ ਸੀ। ਸੋ ਆਓ ਹੋਈਆਂ ਭੁੱਲਾਂ ਮਾਫ ਕਰਨੀਆਂ, ਇੱਥੇ ਇਤਿਹਾਸ ਨੂੰ ਸਮਟਕਾ ਦਿੰਦੇ ਹਾਂ। ਅਗਲਾ ਇਤਿਹਾਸ ਪਿਆਰ ਨਾਲ ਕੱਲ੍ਹ ਨੂੰ ਸਰਵਣ ਕਰਨਾ। ਪੰਕਤੀਆਂ ਸਰਵਣ ਕਰਕੇ ਸੰਗਤ ਨੇ ਫਤਿਹ ਪ੍ਰਵਾਨ ਕਰਨੀ।
ਸ਼੍ਰੀ ਅੰਮ੍ਰਿਤਸਰ ਬਾਸ ਸਦਾਈ, ਕਾਰ ਲੇਤ ਮਾਝੇ ਸਮੁਦਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੇ ਭਰਾ।
ਵਾਹਿਗੁਰੂ।